ਹਾਂਜੀ, ਸਤਿ ਸ੍ਰੀ ਅਕਾਲ ਵੀ ਮੇਰੇ। ਪਹਿਲਾਂ ਤਾਂ ਆਹ ਕਮੈਂਟ ਪੜ੍ਹਿਓ। ਇੱਕ ਮੇਰੇ ਵੀਰ ਦਾ ਕਮੈਂਟ ਸੀ, ਸਾਡੇ ਸਾਲ ਵਾਲੇ ਪੇਪਰ ਸੀ ਤੇ ਵੀਜ਼ਾ ਲੱਗ ਗਿਆ ਬਈ, ਇਟਲੀ ਦੇ ਵਿੱਚ ਵੀ ਆ ਗਏ, ਸਾਡੀ ਮੇਲ ਵੀ ਕਰਤੀ ਜਿਹੜੀ 8 ਦਿਨਾਂ ਦੇ ਵਿੱਚ ਕਰਨੀ ਸੀ। ਸਾਨੂੰ ਸਮਝ ਨਹੀਂ ਆ ਰਹੀ ਵੀ ਕੋਡੀ ਫਿਸਕਾਲੇ ਨਹੀਂ ਮਿਲਿਆ। ਸਾਨੂੰ 26 ਨੂੰ ਬੁਲਾਇਆ ਸੀਗਾ ਤੇ ਜਿਹੜੇ ਬੰਦੇ ਨੇ ਬੁਲਾਇਆ ਸੀ ਉਹ ਵੀ ਇਟਲੀ 'ਚ ਆ, 26 ਨੂੰ ਸਾਡੀ ਕਿੱਟ ਜਮ੍ਹਾਂ ਕਰਾਤੀ ਸੀ 26 ਜੂਨ ਨੂੰ, ਹਨਾ। ਸਾਨੂੰ ਫਿੰਗਰਾਂ ਦੀ ਡੇਟ ਵੀ ਮਿਲ ਗਈ, ਪਰ ਪਤਾ ਕਿਵੇਂ ਲੱਗੇ ਵੀ ਕਿੱਟ ਅਸਲੀ ਸੀ ਕਿ ਨਕਲੀ? ਵੀ ਮੇਰੇ ਪੂਰਾ ਕਮੈਂਟ ਤੁਸੀਂ ਆਪ ਹੀ ਪੜ੍ਹ ਲਓ। ਪਹਿਲੀ ਗੱਲ ਤਾਂ ਜੇਕਰ ਤੁਹਾਨੂੰ ਪਰਫਾਤੂਰੇ ਦੇ ਵਿੱਚ ਮਾਲਕ ਜਾਂ ਮਾਲਕ ਵੱਲੋਂ ਵਕੀਲ, ਜਿਹਨੇ ਦੇਲਗਾ ਪਾਵਰ ਆਫ ਅਟਰਨੀ ਵਕੀਲ ਨੂੰ ਦਿੱਤੀ ਹੋਵੇ, ਲੈ ਕੇ ਜਾਂਦਾ, ਤੁਹਾਡੇ ਤੇ ਵਕੀਲ ਦੇ ਜਾਂ ਤੁਹਾਡੇ ਅਤੇ ਮਾਲਕ ਦੇ ਉੱਥੇ ਪਰਫਾਤੂਰੇ ਵਾਲੇ ਸਾਈਨ ਕਰਵਾਉਂਦੇ ਆ, ਫੇਰ ਕਿੱਟ ਦਿੰਦੇ ਆ, ਹਨਾ, ਫੇਰ ਕੋਡੀ ਫਿਸਕਾਲੇ ਵੀ ਨਾਲ ਹੀ ਮਿਲ ਜਾਂਦਾ। ਉਹ ਹੁੰਦੀ ਆ ਅਸਲੀ ਕਿੱਟ, ਸਹੀ ਕਿੱਟ, ਜਿਹੜੀ ਪਰਫਾਤੂਰੇ ਵਾਲੇ ਸਾਈਨ ਕਰਵਾ ਕੇ ਤੇ ਆਪ ਦੇ ਕੋਲੋਂ ਕਿੱਟ ਦਿੰਦੇ ਆ। ਤੇ ਦੂਜੀ ਜਿਹੜੀ ਗੱਲ ਆ ਵੀ ਕਿੱਟ ਨਕਲੀ, ਖਾਲੀ ਕਿੱਟ ਵੀ ਜਮ੍ਹਾਂ ਕਰਾ ਦਿੰਦੇ ਆ। ਖਾਲੀ ਕਿੱਟ ਜਮ੍ਹਾਂ ਕਰਾਉਣ ਦਾ ਕੋਈ ਫਾਇਦਾ ਨਹੀਂਗਾ, ਉਹ ਨਕਲੀ ਆ। ਜਿਹੜੀ ਪਰਫਾਤੂਰੇ ਦੇ ਵਿੱਚੋਂ ਮਿਲਦੀ ਆ ਕਿੱਟ, ਜੇ ਉਹ ਜਮ੍ਹਾਂ ਕਰਾਈ ਆ, ਉਹਦੇ ਨਾਲ ਕੋਡੀ ਫਿਸਕਾਲੇ ਵੀ ਮਿਲੂਗਾ ਤੇ ਉਹ ਕਿੱਟ ਵੀ ਸਹੀ ਹੋਊਗੀ। ਜਿਹੜੀ ਬਿਨਾਂ ਮਾਲਕ ਦੇ ਤੇ ਬਿਨਾਂ ਤੁਹਾਡੇ ਸਾਈਨਾਂ ਤੋਂ ਕਿੱਟ ਜਮ੍ਹਾਂ ਹੋਈ ਆ, ਉਹ ਨਕਲੀ ਆ।